ਦਵਿੰਦਰ, ਮੈਂ ਸੋਚਣਾ ਵੀ ਕੋਈ ਨਾ ਟੈਂਟ ਦਾ ਕੰਮ ਵਧਾ ਲਈਏ।
ਤੇ ਵਧਾ ਲਓ, ਜੇ ਕੰਮ ਵਧਾਓਗੇ ਤਾਂ ਪੈਸੇ ਵੀ ਤੇ ਲੱਗਣੇ ਹੀ ਆ।
ਗੱਲ ਇਹ ਵੀ ਠੀਕ ਹੈ, ਪੈਸੇ ਜ਼ਿਆਦਾ ਲੱਗਣੇ। ਚੱਲ ਇੰਨਾ ਹੀ ਬੜਾ ਵਾ, ਕੀ ਕਰਨਾ ਵਧਾ ਕੇ, ਰੋਟੀ ਪਾਣੀ ਚੱਲੀ ਜਾਂਦਾ। ਮੇਰੀ ਗੱਲ ਸੁਣ, ਤੂੰ ਦੋ ਚਾਰ ਰੋਟੀਆਂ ਘੱਟ ਖਾਇਆ ਕਰ, ਉਹਦੇ ਨਾਲ ਵੀ ਸਾਡਾ ਫਾਇਦਾ ਹੋਣਾ ਵਾ।
ਬਸ ਠੀਕ ਹੈ, ਕੰਜੂਸੀ ਦਿਖਾਉਂਦੇ ਰਹੋ। ਪਹਿਲਾਂ ਪੈਸੇ ਤੇ ਹੁਣ ਮੇਰੀ ਰੋਟੀ ਤੇ ਆ ਜਾਓ ਤੁਸੀਂ ਕੰਜੂਸੀ ਤੇ। ਹੁਣ ਰੋਟੀ ਮੈਂ ਖਾਣੀ ਛੱਡ ਹੀ ਦਿੰਨੀ ਆ।
ਫੀਡ ਲੈ ਆਉਣੀ।
ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕੀ ਬੋਲੀ ਜਾਣ ਡਏ ਜੇ ਤੁਸੀਂ? ਹੁਣ ਮੈਂ ਫੀਡ ਖਾਵਾਂ?
ਚੁੱਪ, ਗਾਹਕ ਆ ਗਏ, ਗਾਹਕ ਗਾਹਕ ਹੁੰਦੇ ਰੱਬ ਦਾ ਰੂਪ।
ਪਾਪਾ ਜੀ, ਕੀ ਹਾਲ ਆ?
ਵਧੀਆ।
ਪਾਪਾ, ਸਾਨੂੰ ਨਾ ਸਮਾਨ ਚਾਹੀਦਾ ਟੈਂਟ ਦਾ।
ਤੇ ਕੋਈ ਨਹੀਂ, ਦੇ ਦਿੰਦੇ, ਲੈ ਲਓ।
500 ਕੁ ਬੰਦੇ ਦਾ।
ਠੀਕ ਹੈ, ਕੀ ਕੀ ਚਾਹੀਦਾ?
ਸਾਨੂੰ ਚਾਹੀਦੀਆਂ 70 ਕੁ ਕੁਰਸੀਆਂ, ਟੇਬਲ ਚਾਹੀਦੇ 50 ਕੁ।
ਉਹ ਬੰਦਾ 500, ਇੱਕ ਕੁਰਸੀ ਤੇ ਭੈਣ ਚੋਦ ਪੰਜੀ ਪੰਜੀ ਬਾਲਣੇ ਜੀ?
ਆਪਾਂ ਬੰਦੇ ਬੰਦੇ ਕੁਰਸੀਆਂ ਤੇ ਬਾਲਣੇ ਆ।
ਤੇ ਜਿਹੜੇ ਡੰਗਰ ਇਹੋ ਜਿਹੇ।
ਉਹ ਪਾਪਾ, ਮੂੰਹ ਸੰਭਾਲ ਕੇ ਗੱਲ ਕਰ।
ਉਹ ਨਹੀਂ, ਸੌਰੀ ਬੇਟਾ, ਤੇਰਾ ਮੂੰਹ ਵੇਖ ਕੇ ਨਾ ਮੇਰੇ ਮੂੰਹੋਂ ਗਾਲ ਨਿਕਲ ਗਈ। ਹੋਰ ਤੂੰ ਸਾਲਿਆ ਐਨਕਾਂ ਲਾਈਆਂ।
ਚੱਲ ਆ ਸਮਾਨ ਦਿਖਾ।
ਉਹ ਕੀ ਵੇਖਣਾ ਬਾਊ?
ਸਮਾਨ ਵੇਖਣਾ ਪਾਪਾ ਆਪਾਂ।
ਪਾਪਾ, ਕੁਰਸੀਆਂ ਤੇਰੀਆਂ ਸਾਰੀਆਂ ਕਾਲੀਆਂ ਵਾ।
ਇਹਨਾਂ ਨੂੰ ਮਾਮਾ ਖੋਪੇ ਲਾ ਲਾ।
ਯਾਰ ਇਹ।
ਪਾਪਾ, ਹੋਰ ਆਪਣੇ ਕੋਲ ਕੀ ਕੀ ਆ ਸਮਾਨ? ਵੀਰ, ਆਪਾਂ ਪੱਖੇ ਨਾ ਲੈ ਲਈਏ ਭਾ ਕੋ।
ਉਹ ਭਰਾ, ਜਿੱਦਾਂ ਦੀ ਇਹਦੀ ਸਿਹਤ ਹੈ, ਇਹਨੇ ਉੱਡ ਜਾਣਾ ਜੇ।
ਉਹ ਪਾਪਾ, ਇਹ ਤਾਂ ਇਹ ਚੱਲਦੇ ਵੀ ਆ ਕਿ ਏਦਾਂ ਖਰਾਬ ਲਾਏ ਆ?
ਉਹ ਫਿਰ ਤੂੰ ਮੂੰਹ ਸੰਭਾਲ ਕੇ ਗੱਲ ਕਰ ਕਲੈਣਿਆ ਜਿਹਾ।
ਪਾਪਾ, ਆਪਾਂ ਤੈਨੂੰ ਸਮਾਨ ਪੁੱਛਣ ਦੇ, ਤੂੰ ਸਾਨੂੰ ਮਖੌਲ ਕਰਨਾ ਗਾੜੀ ਟਿੱਚਰਾਂ ਕਰਨਾ, ਆਪਾਂ ਤੇਰੀਆਂ ਸਾਲੀਆਂ ਵਾਂ।
ਸਾਲੀਆਂ ਤੁਸੀਂ ਸਾਲੇ ਤੇ ਹੈ, ਸੌਰੀ ਸੌਰੀ। ਆਪਣਾ ਕੀ ਕੀ ਲੈਣਾ?
ਆ ਚੱਲਦੇ ਆ ਪੱਖੇ?
ਚਲਾ ਕੇ ਵੇਖ ਲਾ।
ਗਰਮੀ ਬੜੀ ਆ ਯਾਰ।
ਉਹ ਪਾਪੇ ਕੋਲ ਰਜਾਈਆਂ ਵੀ ਹੈਗੀਆਂ ਈ ਰਜਾਈਆਂ।
ਪਰ ਰਸਾਈਆਂ ਵੀ ਲੈ ਲੈਨੇ ਆ।
ਉਹ ਮਾਮਾ, ਜਿੰਨੀ ਤੇਰੀ ਸਿਹਤ ਹੈ, ਗਰਮੀ ਇੰਨੀ ਪੈਣ ਦੀ, ਤੂੰ ਪਿੱਤ ਕਢਾਉਣੀ ਆ।
ਪਾਪਾ, ਤੈਨੂੰ ਕੀ ਲੱਗੇ, ਤੂੰ ਪੈਸੇ ਲਿਆ, ਆਪਾਂ ਜੋ ਮਰਜ਼ੀ ਲਈਏ।
ਉਹ ਤਾਂ ਮੈਨੂੰ ਹੈ ਕੀ ਆ, ਵਿਆਹ ਵਾ ਕਿ ਮਕਾਨ ਆ?
ਸਾਡੇ ਘਰ ਵਿਆਹ ਵਾ।
ਆ ਵਿਆਹ ਵਾ?
ਹਾਂ।
ਤੇ ਸਮਾਨ ਤੇ ਮਕਾਨ ਵਾਲਾ ਮੰਗਣ ਦੇ ਜੀ।
ਦਰੀਆ।
ਪਾਪਾ ਯਾਰ।
ਲੈ ਕਸੂਮਟਾਂ ਆਈਆਂ ਤੇ ਬੱਤੀ ਵੀ ਆ ਗਈ ਓ।
ਉਹ ਪਾਪਾ, ਗਾਹਕ ਰੱਬ ਦਾ ਰੂਪ ਹੁੰਦਾ, ਤੂੰ ਸਾਨੂੰ ਸਕੂਮਤ ਡਿਆ ਕਹਿਣ।
ਅੱਛਾ, ਕੀ ਲੈਣਾ ਕੀ ਆ?
ਪਾਪਾ, ਟੇਬਲ ਵਿਖਾਈ ਭਲਾ, ਸਹੀ ਆ?
ਆਹੋ, ਬਿਲਕੁਲ ਵਧੀਆ ਟੇਬਲ ਆ, ਨਵੀਂ ਟੇਬਲ ਆ।
ਖੋਲ ਕੇ ਵਿਖਾ।
ਆ ਵੇ, ਖੁੱਲਦੇ ਆ ਪੂਰੇ।
ਪਰ ਤੇਰੇ ਮੂੰਹ ਨਾਲੋਂ ਜ਼ਿਆਦਾ ਨਹੀਂ ਖੁੱਲਣ ਦੇ।
ਬਕਵਾਸ ਨਾ ਕਰੋ, ਸਮਾਨ ਲਓ।
ਕੁਰਸੀਆਂ ਵਿਖਾਈ।
ਹੋਰ ਕੀ ਆ?
ਆਹ ਕੁਰਸੀਆਂ ਹੀ ਓ।
ਆਹ ਨਾ ਦਾ ਹਿਸਾਬ ਕਿਤਾਬ ਆ?
ਇਹ ਹੈਗੀ, ਇਹ ਲੱਗੇਗੀ ਤੁਹਾਨੂੰ 50 ਰੁਪਏ।
ਇਹਨਾਂ ਨੂੰ ਲਾਲ ਰੰਗ ਲਾਇਆ, ਭੇਡਾਂ ਵੀ ਜਿਹੜੀਆਂ ਗਵਾ ਚੱਲੀਆਂ।
ਉਹ ਮੂੰਹ ਬੰਦ ਕਰ, ਤੂੰ ਟੈਂਟ ਲੈਣ ਆਇਆ ਕਿ ਸਤਾਉਣ ਆਏ ਜੇ?
ਤੇ ਤੂੰ ਉਹਨੇ ਘੱਟ ਆਵੇ ਕਿਲੋ ਕਿਲੋ ਇੱਥੇ ਜੰਮੇ ਮੰਡੀ ਲਾ ਕੇ ਦੁਕਾਨ ਤੇਰੀ।
ਤੇ ਲਾ ਲਈ ਆ, ਤੁਹਾਡੇ ਹੱਥ ਟੁੱਟੇ ਆ, ਝਾੜ ਲਿਓ ਇਹਨਾਂ ਨੂੰ।
ਨਹੀਂ, ਇੱਕ ਬੰਦਾ ਵੀ ਸਾਨੂੰ ਫਿਰ ਦੇ ਦੀ, ਤੈਨੂੰ ਇਕੱਠੇ ਦਾ ਹਿਸਾਬ ਕਰ ਦਾਂਗੇ ਸਾਰੇ।
ਉਹ ਤੇ ਆਹ ਜਾਨਵਰ ਜਿਹਾ ਕਿਹੜੇ ਕੰਮ ਆਉਣਾ, ਦੇਖੋ ਜੀਬਾਂ ਬਣਾਈ ਇੱਥੇ।
ਉਹ ਯਾਰ ਭਰਾ ਮੇਰਾ, ਪਾਪਾ ਤੂੰ ਹੋਰ ਹੀ ਕਰੀ ਜਾਂਦਾ।
ਪਾਪਾ, ਮੂੰਹ ਸੰਭਾਲ ਕੇ ਗੱਲ ਕਰ।
ਹੋਰ ਕੀ ਲੈਣਾ ਜੇ?
ਸਾਨੂੰ ਟੇਬਲ ਕਰਤੇ, ਸਾਨੂੰ ਰਜਾਈਆਂ, ਮੈਟ ਦੇ ਦੇ ਸਾਨੂੰ ਪੰਜ ਕੁ।
ਨਹੀਂ, ਵਿਆਹ ਵਾ ਕਿ ਮਕਾਨ ਹੈ, ਸੱਚੀ ਦੱਸੋ।
ਯਾਰ ਵਿਆਹ ਵਾ ਪਾਪਾ, ਸ਼ੁਭ ਸ਼ੁਭ ਬੋਲ। ਮੇਰੀ ਗੱਲ ਸੁਣ, ਟੈਂਟ ਲੈਣੇ ਆ।
ਵਿਆਹ ਕਿਹਦਾ ਵਾ?
ਵਿਆਹ ਭਰਾ ਦਾ ਵਾ।
ਇਹਨੂੰ ਸਾਲੇ ਨੂੰ ਕਿੰਨੇ ਕੁੜੀ ਦੇ ਦਿੱਤੀ ਓਏ?
ਪਾਪਾ, ਇਹਦੇ ਹੱਥ ਪੀਲੇ ਕਰਨ ਲੱਗੇ ਆ।
ਓਏ, ਇਹਦੇ ਹੱਥ ਪੀਲੇ ਨਾ ਕਰੋ, ਜਿੱਦਾਂ ਦਾ ਇਹਦਾ ਮੂੰਹ ਹੈ, ਇਹਦਾ ਮੂੰਹ ਕਾਲਾ ਕਰੋ ਤੇ ਬੋਤੇ ਤੇ ਬਾਲ ਕੇ ਤੈਨੂੰ ਕੱਢ ਦਵੋ ਪਿੰਡੋਂ।
ਉਹ ਪਾਪਾ ਕਿਹੋ ਜਿਹੀਆਂ ਗੱਲਾਂ ਕਰਨ ਡਿਆ ਵਾ?
ਪਾਪਾ, ਤੂੰ ਜਾਣ ਕੇ ਲੜਾਈਆਂ ਵਾਲੀਆਂ ਗੱਲਾਂ ਕਰਦਾ, ਟੈਂਟ ਦਾ ਸਮਾਨ ਵਿਖਾ ਜਿਹੜਾ ਵਿਖਾਉਣਾ।
ਚੱਲ ਯਾਰ, ਕਿਸੇ ਹੋਰ ਦੁਕਾਨ ਤੇ ਚੱਲੀਏ, ਇੱਥੇ ਆਨੀ ਨੂੰ
ਓਏ
ਉਹ ਯਾਰ, ਇਹ ਤੇ ਖਪਾਈ ਬੜੀ ਕਰਾਉਂਦਿਆ ਸਮਾਨ।
ਇਹਨੂੰ ਆਖਾਂ।
ਉਹ ਰੁਕ ਜਾ, ਗੱਲ ਤਾਂ ਸੁਣੋ ਪੁੱਤ। ਉਹ ਲੈ ਦੇ ਸਮਾਨ।
ਉਹ ਆਪਾਂ ਨੀ ਯਾਰ ਸੁਣਨੀ ਆਪਾਂ।
ਉਹ ਮੈਂ ਤੇ ਹੱਸਣ ਡਿਆ ਹਾਂ।
ਉਹ ਮਾਤਾ ਬੈਠੀ, ਮਾਤਾ ਨਾਲ ਗੱਲ। ਸੰਗਣਾ ਦਾ ਕੰਮ ਹੈ ਕਿ ਹਕੂਮਤ ਜੀ ਸਾਡੇ ਮੱਥੇ ਬੜਾ ਤੁਸੀਂ।
ਚਲੋ ਪੁੱਤ, ਮੈਂ ਦਿਖਾਲਦੀ ਆ ਤੁਹਾਨੂੰ ਸਮਾਨ।
ਉਹ ਰਹਿਣ ਦੇ ਤੂੰ, ਮੈਂ ਜਾਣਾ ਵਾ।
ਉਹ ਨਹੀਂ ਨਹੀਂ ਮਾਤਾ,
ਉਹ ਨਹੀਂ ਨਹੀਂ ਮਾਤਾ ਜੀ, ਤੁਸੀਂ ਜਾਓ, ਬਾਪੂ ਨੂੰ ਰਹਿਣ ਦਿਓ।
ਉਹ ਖਲੋ ਜਾ ਪੁੱਤ।
ਇਹ ਤੁਹਾਨੂੰ ਮਖੌਲੇ ਹੋਂ ਕਰਦੇ ਜਿੱਦਾਂ ਆਪਾਂ ਇਹਦੇ ਸਾਂਝੂ ਹੁੰਦੇ।
ਤੁਸੀਂ ਰਹਿਣ ਦੋ, ਜਿੰਨਾ ਤੁਸੀਂ ਗੱਲਾਂ ਕਰਦੇ ਆ ਨਾ, ਇੱਕ ਦਿਨ ਇੱਥੇ ਤਾਲਾ ਲੱਗ ਜਾਣਾ ਵਾ, ਫਿਰ ਅਸੀਂ ਤੁਸੀਂ ਰੋਂਦੇ ਫਿਰਨਾ ਵਾ।
ਉਹ ਮੈਂ
ਚੱਲ ਯਾਰ ਅਸੀਂ ਚੱਲੀਏ, ਅਸੀਂ ਸਮਾਨ ਲੈਣਾ ਹੀ ਦੂਜੀ ਦੁਕਾਨ ਵੇਖ ਲੈਂਦੇ ਆ।
ਉਹ ਰੁਕ ਤੇ ਜਾ, ਗੱਲ ਤੇ ਸੁਣ।
ਰੁਕ ਜਾ ਪੁੱਤ, ਰੁਕ ਜਾ।
ਉਹ ਰੁਕ ਜਾ।
ਉਹ ਨਹੀਂ, ਫੇਰ ਆ ਜਾਂਗੇ।
ਚੱਲ ਵੇਖ ਲੈ ਯਾਰ, ਮਾਤਾ ਕਹਿੰਦੀ ਆ ਵੇ।
ਉਹ ਨਹੀਂ, ਆ ਜਾਗਾ ਯਾਰ।
ਉਹ ਚਵਲ ਜੇ ਨੂੰ ਫਿਰ ਰਹਿਣ ਦੋ, ਆਪਾਂ ਮਾਤਾ ਕੋ ਵੇਖ ਲੈਂਦੇ ਆ।
ਉਹ ਰਹਿਣ ਦੇ, ਛੱਡ ਗਾ ਯਾਰ, ਚੱਲ ਗਾ।
ਵੇਖ ਲਓ ਤੁਹਾਡੀਆਂ ਕਰਤੂਤਾਂ।
ਉਹ ਦਫਾ ਹੋਣ ਦੇ।
ਅੱਜ ਗਾਹਕ ਵੀ ਹੁਣ ਚਲ ਗਏ ਆ ਮੁੜ ਮੁੜ ਕੇ।
ਓਏ, ਗਾਹਕ ਥੋੜਾ, ਇਹ ਤੇ ਮੈਨੂੰ ਸਤਾਉਣ ਆਏ ਸੀ।
ਆਹ ਸਤਾਉਣ ਆਏ ਸੀ ਤੁਹਾਨੂੰ।
ਗਾਹਕ ਇਹ ਗਾਹਕ ਨਹੀਂ ਸੀ, ਮੈਨੂੰ ਪਤਾ ਲੱਗ ਜਾਂਦਾ ਬੰਦੇ ਦਾ।